ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਗਿਆਰਾਂ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ ਵੀਰੇ, ਤਹਿਸੀਲ ਵੀ ਮੋਗਾ ਹੀ ਪੈਂਦੀ ਆ।
ਠੀਕ ਆ, ਆਪਾਂ ਜਿਹੜੀ ਬਈ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਸੀ ਮਾਲ ਜੀ?
ਹਾਂ ਬਈ ਹਾਂ, ਵੀਡੀਓ ਜਿਹੜੇ ਬਈ ਹਰੇਕ ਵੀਡੀਓ 'ਚ ਮਾਲ ਨਵਾਂ ਹੀ ਆਉਂਦਾ, ਉਹ ਮਾਲ ਹੁੰਦਾ ਨਹੀਂਗਾ, ਬਾਬੇ ਦੀ ਮਿਹਰ ਨਾਲ ਵਿਕ ਜਾਂਦਾ ਬਸ।
ਠੀਕ ਆ ਜੀ, ਅੱਜ ਟੋਟਲ ਕਿੰਨੇ ਨਗ ਆ ਜੀ?
ਟੋਟਲ ਗਿਆਰਾਂ ਵੀਰੇ, ਇੱਕ ਗਾਂ ਦਿੱਤੀ ਆ ਹੁਣ ਆਵੇ ਲੈ ਗਿਆ ਮੁੰਡਾ ਚੜਾ ਕੇ, ਦਸ ਦਸ ਘਰੇ ਖੜੀਆਂ।
ਦਸ ਰਹਿ ਗਏ। ਠੀਕ ਆ, ਕਿੱਧਰੋਂ ਸ਼ੁਰੂ ਕਰ ਗਏ ਬਾਈ?
ਇਧਰੋਂ ਗੱਭਣ ਤੋਂ ਕਰ ਲਾ, ਦੋ ਵਿੱਚ ਸੂਈਆਂ ਵਾਂਗੇ, ਦੋ ਸੂਪੀਆਂ ਰਾਤ ਛੇ ਬਣਾ, ਯਾਨੀ ਪੰਜ ਛੇ ਵਹਿੜਾਂ ਤਾਂ ਵੀਹ ਪਲੱਸ ਵਾਲੀਆਂ ਵਿੱਚ।
ਦੋ ਵਿੱਚ ਸੂਈਆਂ ਵੀ ਆ ਤੇ ਛੇ ਗੱਭਣ ਆ। ਠੀਕ ਆ ਜੀ, ਠੀਕ ਆ, ਚੰਗੀਆਂ ਹੀ ਆ।
ਹਾਂ, ਚੰਗਾ ਵਹਿੜਾਂ ਪੰਜ ਛੇ ਵਹਿੜਾਂ ਦਾ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਬਾਈ, ਇਹਦੀ ਕੀ ਡਿਟੇਲ ਆ ਜੀ?
ਐਚ ਐਫ ਵਹਿੜਾ ਵੀਰੇ, ਦੂਆ ਦੂਆ ਸੂਆ ਕਹਿ ਕੇ ਦਿੱਤੀ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ ਠੀਕ ਹੈ ਨਾ, ਪਰ ਹੈ ਦੂਆ ਸੂਆ ਹੀ ਆ, ਮੂੰਹ ਮੱਥੇ ਤੋਂ ਲੱਗਦੀ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ। ਜਿਹੜੀ ਗੱਲ ਆ, ਵਹਿੜ ਦਾ ਅੰਤ ਕੋਈ ਨਹੀਂਗਾ, ਕਿਸੇ ਪਾਸਿਓਂ ਖੁੰਝੀ ਨਹੀਂਗੀ।
ਦਿਨ ਕਿੰਨੇ ਪਾਜੂ ਪਏ?
ਦਿਨ ਹਜੇ ਪੰਜ ਪਏ ਆ ਵੀਰੇ ਨੈਟੇ ਦੀ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਜਦੋਂ ਲਈ ਆ ਉਹਨਾਂ ਨੇ ਚੌਵੀ ਕਿਲੋ ਕਹਿ ਕੇ ਦਿੱਤਾ ਹੈ, ਪਰ ਆਪਾਂ ਵੀਹ ਕਹਿ ਕੇ ਦੇਣੀ ਆ।
ਅੱਛਾ,
ਪਰ ਜਦੋਂ ਗਾਂ ਤੁਰੂਗੀ, ਪਰ ਗਾਂ ਦੱਸੂਗੀ ਮੈਂ ਵੀਹ ਵਾਲੀਆਂ ਕਿ ਚੌਵੀ ਵਾਲੀਆਂ, ਆਪਾਂ ਨਹੀਂ ਕਹਿੰਦੇ ਕੁਛ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂ, ਇੱਕ ਚੀਜ਼ ਆ, ਗਾਂ ਨੂੰ ਥਣ ਲੇਵਾ ਲੱਗਾ।
ਸੋਹਣੀ ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਚੰਗੇ ਦੀ ਆ, ਵਜਨ ਚੰਗੇ ਦੀ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ ਕਹਿ ਕੇ ਦਿੱਤੀ ਆ, ਆਪਾਂ ਤੀਜਾ ਕਹਿ ਕੇ ਦੇਣੀ ਆ। ਕੱਦ ਕਾਠ ਚੰਗੇ ਦੀ ਆ, ਵਜਨ ਵੀ ਚੰਗਾ, ਸੋਹਣੀ ਫੇਸ ਕੁਆਲਿਟੀ ਆ। ਦਿਨ ਡੇਟ ਮੁਤਾਬਕ ਪੰਜ ਪਏ ਆ ਬਈ, ਦਿਨ ਪੰਜ ਪਏ ਆ।
ਹਾਂਜੀ, ਪੰਜ ਪਏ ਆ ਵੀਰੇ।
ਬਾਕੀ ਕਈ ਵਾਰ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ, ਵੇਣ 'ਚ ਚੈੱਕ ਕਰ ਸਕਦੇ ਹੋ ਹਵਾਨੇ ਤੇ। ਬਾਕੀ ਗੈਪ ਤੇ ਥਣਾਂ ਚਾਰੇ ਥਣ ਨਿਖੜਵੇਂ, ਝੋਲ ਹਵਾਨੇ 'ਚ ਚੈੱਕ ਕਰ ਲਓ ਜੀ,
ਬਾਈ ਯਾਰ, ਪਰ ਲੰਮੀ ਲੰਮੀ ਵਹਿੜ ਵੇਖ ਕਿੰਨੀ ਆ,
ਲੰਬਾਈ ਚੈੱਕ ਕਰ ਲਓ, ਬਰੀਡ ਵਾਈਜ਼ ਚੰਗੀ ਆ। ਹਜੇ ਦਿਨਾਂ ਤਾਂ ਖੁੱਲ੍ਹਾ ਹੀ ਲੈ ਜੂਗੀ, ਪੰਜ ਪੰਜਾਂ ਦਿਨਾਂ ਤੱਕ ਤਾਂ ਗਾਂ ਤੋਂ ਤੁਰਿਆ ਨਹੀਂ ਜਾਣਾ, ਐਡਾ ਹਵਾਨਾ ਤਿਆਰ ਕਰੂ।
ਲੇਵਾ ਵਿਖਾ ਬੈਕ ਸਾਈਡ ਤੋਂ ਬਈ।
ਝੋਲ ਚੈੱਕ ਕਰਾ ਦਿਓ ਜੀ, ਹਵਾਨੇ 'ਚ ਵਾਲਟਿਲਾਂ ਜਿਹੜੀਆਂ ਸਾਰੀਆਂ ਕੱਢ ਕੇ ਸੂਣਾ, ਹਜੇ ਡੇਢ ਗਿੱਠ ਵਾਂਗੂ ਝੋਲ ਫਿਰਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਤੇ ਬਈ ਥਣਾਂ ਦੀ ਓਕੇ ਆ ਜੀ?
ਥਣਾਂ ਦੇ ਵੀਰੇ ਓਕੇ ਹੁੰਦੀ, ਕੋਈ ਵੀ ਬਿਨਾਂ ਥਣਾਂ ਤੋਂ ਆਪਾਂ ਲੈ ਕੇ ਨਹੀਂ ਆਉਂਦੇ ਲਾਏ ਤੋਂ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆ ਜਾਇਓ। ਬਾਕੀ ਠੰਡੀ ਸੀਲ ਪੂਰੀ ਆ, ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਵੱਡੇ ਕੱਦ ਕਾਠ ਦੀ, ਐਚ ਐਫ ਪਿਓਰ ਚ ਹੀ ਪੈ ਜਾਂਦੀ ਆ ਜੀ। ਮੁੱਲ ਬਾਈ ਇਹਦਾ ਜਮਾ ਜਾਇਜ਼ ਆ ਜੀ।
ਮੁੱਲ ਵੀਰੇ ਜਮਾਂ ਲੈਣ ਦੇਣ ਹੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਘਾਟ ਵਾਧ ਨਹੀਂ ਹੋਣੀ।
ਠੀਕ ਹੈ ਜੀ।
ਹਾਂ, ਮੰਗਣਾ ਹੀ ਉਹਨਾਂ ਕਾ।
ਕਿੰਨਾ ਜੀ?
ਪੰਤਾਲੀ ਹਜ਼ਾਰ ਦੀ ਗਾਂ ਦੇਵਾਂਗੇ ਬਈ।
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਪੰਤਾਲੀ ਹਜ਼ਾਰ ਰੁਪਏ ਦੀ ਗਾਂ ਬਾਈ ਕਹਿੰਦਾ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ।
ਮਾੜਾ ਬਾਈ ਲੇਵਾ ਲੇਵਾ ਵਿਖਾ ਵੀ ਕੀ ਚੀਜ਼ ਆ ਵੈੜ ਕੀ ਨਹੀਂ।
ਕੱਟ ਵਾਲਾ ਹਵਾਨਾ ਗਾ, ਕੋਈ ਆਏ ਨੀ ਗਾ ਟੁੱਟਵਾਂ, ਪੂਰਾ ਠੋਸ ਹਵਾਨਾ ਤਿਆਰ ਕਰੂਗੀ। ਤੇ ਜਿੱਦੇ ਬਰੀਕ ਬਰੀਕ ਵੇਂਜ ਚੈੱਕ ਕਰੋ ਜੀ ਹਵਾਨੇ ਤੇ।
ਇਧਰੋਂ ਵੈੜ ਦੀ ਸਾਰੀ
ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਤੁਹਾਨੂੰ ਦੂਰੋਂ ਤੋਂ ਵੀ ਦਿਖਾ ਦਿੰਨੇ ਆ। ਪੂਰੀ ਵੱਡੀ ਵਹਿੜ ਆ ਜੀ, ਵੀਹ ਬਾਈ ਕਿਲੋ ਦੁੱਧ ਕੋਈ ਬਾਹਲਾ ਨਹੀਂ। ਦੋ ਨੰਬਰ ਬਾਈ।
ਦੋ ਨੰਬਰ ਦੂਆ ਸੂਆ ਵੱਛੀ ਆ ਵੀਰੇ, ਜਿਹਨੀ ਚੌਕ ਦੇ ਦੰਦ ਸੱਟ ਕੇ ਛਿੱਗ ਦੇ ਚੱਕਦੀ ਆ।
ਠੀਕ ਹੈ ਜੀ। ਸ਼ੱਕ ਤੇ ਚੱਕਦੀ ਆ।
ਹਾਂ, ਫੇਸ ਕੁਆਲਿਟੀ ਵਿਖਾ ਦੇ।
ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ, ਸੋਹਣੀ ਆ, ਛੋਟਾ ਕੰਨ ਆ। ਦਿਨ ਕਿੰਨੇ ਪਾਜੂ ਬਾਈ?
ਦਿਨ ਹਜੇ ਦਸ ਪਏ ਆ ਵੀਰੇ ਨੈਟ।
ਕਿੰਨਾ ਪਾਜੂ ਦੁੱਧ?
ਦੁੱਧ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਦਿੱਤਾ ਵਾ।
ਠੀਕ ਆ, ਜਾਊ ਵੀਹ ਪਲੱਸ ਬਾਈ।
ਹਾਂਜੀ, ਵੈੜ ਵੱਡੀ ਵੇਖ ਕਿੰਨੀ ਆ।
ਕੱਦ ਕਾਠ ਦੇ ਪੱਖ ਤੋਂ ਇਹ ਵੀ ਚੰਗੀ, ਮੇਨ ਗੱਲ ਚੰਗੇ ਘਰੋਂ ਆਈ ਲੱਗਦੀ ਆ, ਪਲੀ ਪੁਲੀ ਪੂਰੀ ਆ, ਕੋਈ ਲਿੱਸੀ ਫਿੱਕੀ ਨਹੀਂ। ਤੇ ਦਿਨ ਡੇਟ ਮੁਤਾਬਕ ਦਸ ਹੀ ਪਏ ਆ। ਤੇ ਤਿਆਰੀ ਕਰਮ ਵਾਲੀ ਦੀ ਦੇਖ ਲਓ ਜੀ, ਪੂਰਾ ਠੋਸ ਹਵਾਨਾ। ਬਾਕੀ ਬੈਕ ਸਾਈਡ ਨੂੰ ਹਵਾਨੇ ਦੀ ਧੱਕ ਬਹੁਤ ਆ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਸਮੀ ਭਲੀ ਵੀ ਚੰਗੀ ਆ ਜੀ।
ਇਹਦਾ ਵੀਰੇ ਨਵਾਉਣ ਨਵਾਉਣ ਵਾਲੀਆਂ ਹੋਰ ਹੀ ਕੁਛ ਲੱਗਣੀਆਂ ਘੰਟੇ ਦੋਵਾਂ ਨੂੰ ਇਹ।
ਸਹੀ ਗੱਲ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ, ਉਹ ਵੀ ਨਿਖੜਵੇਂ। ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਵਜਨ ਚੈੱਕ ਕਰ ਲਓ, ਲੰਬਾਈ ਚੈੱਕ ਕਰ ਲਓ, ਪੂਰੇ ਵੱਡੇ ਕੱਦ ਕਾਠ ਦੀ ਆ।
ਵੀਰੇ ਕਿਸੇ ਦੇ ਘਰੇ ਵੀ ਹੋਵੇ ਵੈੜ, ਕਿਸੇ ਭਲਾ ਕੋਈ ਘਰ ਦਾ ਬੰਦਾ ਵੈੜ ਵੇਚਦਾ ਹੋਵੇ, ਆਪਦੀ ਸੱਤਰ ਹਜ਼ਾਰ ਮੁੱਲ ਕਰਦਾ ਇਹੋ ਜਿਹੀ ਵੱਛੀ ਦਾ।
ਸਹੀ ਗੱਲ ਹੈ ਜੀ। ਪੂਰੀ ਬਕਲ ਹੀ ਨਵਾਉਣ ਵਾਲੀ ਆ, ਕਿਉਂਕਿ ਤੜਕੇ ਦਾ ਟਾਈਮ ਸੀਗਾ ਤੇ ਤਾਂ ਕਰਕੇ ਨਹੀਂ ਨਵਾਤੀ, ਦੁਪਹਿਰੇ ਇਹੀ ਨਵਾਤੀਆਂ ਧੁਆਤੀਆਂ ਤਾਂ ਲਸ਼ਕਾਂ ਮਾਰਨੀਆਂ ਗਾਈਆਂ ਨੇ। ਬਾਈ ਕਹਿੰਦਾ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਵਾ, ਐਤਕੀ ਪਲੱਸ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਇਹਦਾ ਬਈ ਜਮਾ ਜਾਇਜ਼ ਮੁੱਲ।
ਵੀਰੇ ਜਾਇਜ਼ ਹੋਊ, ਛੋੜ ਹੀ ਹੋਣੀ, ਪੰਜਾਹ ਦੀ ਵੈੜ ਦੇਣੀ ਆ।
ਠੀਕ ਆ ਜੀ,
ਕਿਸੇ ਦੇ ਘਰੇ ਹੋਵੇ ਆਪਾਂ ਗਾਰੰਟੀ ਦਿੰਦੇ ਆ, ਪੰਜਾਹ ਕੋ ਮੁੱਲ ਕਰ ਜੇ ਵੈੜ ਐਡੀ ਦਾ।
ਸਹੀ ਗੱਲ ਆ ਜੀ। ਬਾਈ ਕਹਿੰਦਾ ਕੱਲੀ ਛੋੜ ਹੀ ਹੋਣੀ ਆ, ਫਿਕਸ ਮੁੱਲ ਆ, ਪੰਜਾਹ ਹਜ਼ਾਰ ਦੀ ਵੈਟ ਦੇ ਦਾਂਗੇ, ਜਮਾ ਜਾਇਜ਼ ਮੁੱਲ ਕੀਤਾ। ਬਾਕੀ ਤੁਸੀਂ ਹੋਰ ਵੀ ਵੀਡੀਓ ਦੇਖੇ ਦੇਖਦੇ ਹੋਵੋਗੇ, ਬਾਈ ਕਈ ਵਪਾਰੀ ਵੀਰ ਵੀ ਪਸ਼ੂ ਲੈ ਕੇ ਜਾਂਦੇ, ਮੁੱਲ ਜਮਾ ਜਾਇਜ਼ ਹੁੰਦਾ, ਜਿਹੜਾ ਮਾਰਜਨ ਉਹ ਨਾਰਮਲ ਹੀ ਹੁੰਦਾ, ਤਾਂ ਕਰਕੇ ਬਾਹਲੀ ਗਿਣਤੀ 'ਚ ਪਸ਼ੂ ਵਿਕ ਜਾਂਦੇ ਆ।
ਵੀਰੇ ਵੱਛੀ ਦੇ ਡਿਜ਼ਾਈਨ ਵੇਖ ਕੀ ਚੀਜ਼ ਆ ਵੈੜ ਦੇ।
ਹਵਾਨਾ ਬਹੁਤ ਸੋਹਣਾ ਜੀ, ਹਜੇ ਤਾਂ ਦਿਨ ਦਸ ਪਏ ਆ, ਹੋਰ ਵੀ ਸੋਹਣਾ ਤਿਆਰ ਕਰੂਗੀ। ਇਹ ਵੀ ਬਾਹਰ ਹੀ ਲਈ ਲੈ ਆਈ ਵੀਰ। ਤਿੰਨ ਨੰਬਰ, ਮੇਨ ਗੱਲ ਆ, ਸਮੀਆਂ ਬੜੀਆਂ ਚੰਗੀਆਂ ਰਾਜੀਆਂ, ਕੋਈ ਲਿੱਸੀਆਂ ਫਿੱਕੀਆਂ ਨਹੀਂ ਗੀਆਂ।
ਯਾਰ ਮੈਂ ਤੈਨੂੰ ਪਹਿਲਾਂ ਵੀਡੀਓ ਚੱਲਣ ਤੋਂ ਕਹਿੰਦਾ ਵੀ ਪੰਜ ਛੇ ਦਾ ਵਿੱਚ ਇਹੋ ਜਿਹੀਆਂ ਵੀ ਸਿਰੇ ਸੱਟ ਦੀਆਂ ਹੀ ਆ।
ਠੀਕ ਆ ਜੀ। ਤਿੰਨ ਨੰਬਰ ਬਾਈ, ਸੋਹਣੀ ਫੇਸ ਕੁਆਲਿਟੀ। ਕਿੰਨਵੇਂ ਸੂਏ ਆ ਜੀ ਇਹ?
ਦੂਜਾ ਸੂਆ, ਛੇ ਦੰਦ ਵੱਛੀ ਆ ਵੀਰੇ, ਛੱਬੀ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਵੀ ਆ, ਪਰ ਆਪਾਂ ਵੀਹ ਕਹਿ ਕੇ ਦੇਣੀ ਆ।
ਇਹ ਵੀ ਮੂੰਹ ਤੋਂ ਛੇ ਦੰਦ, ਛੱਬੀ ਕਿਲੋ ਦੀ ਗਾਰੰਟੀ ਤੇ।
ਹਾਂ, ਜਮਾ ਛੱਬੀ ਕਿਲੋ ਦੀ ਗਾਰੰਟੀ ਤੇ ਗਾਂ ਆਈ ਵੀ ਆ, ਦਿਨ ਦਸ ਪਏ ਆ ਹਜੇ।
ਦਿਨ ਕਿੰਨੇ ਪਾਜੂ ਬਾਈ? ਦਿਨ ਤਾਂ ਪੂਰੇ ਹੀ ਪਏ ਆ, ਖੁੱਲੇ ਹੀ ਦਸ ਪਏ ਆ।
ਹਾਂ, ਪਰ ਦੋ ਤੁਰੂਗੀ ਚੀਜ਼ ਵੇਖੀ ਕੀ ਆ ਇਹ।
ਤੇ ਤਿਆਰੀ ਕਰਮ ਵਾਲੀ ਦੀ ਦੇਖ ਲਓ, ਬਾਈ ਕਹਿੰਦਾ ਛੱਬੀ ਕਿਲੋ ਗਾਰੰਟੀ ਤੇ ਆਈ ਵੀ ਆ, ਪਰ ਆਪਾਂ ਵੀਹ ਕਹਿ ਕੇ ਦੇਵਾਂਗੇ।
ਬਾਕੀ ਤਿਆਰੀ ਕਰਮ ਵਾਲੀ ਦੀ ਹੈ ਵੀ ਛੱਬੀ ਕਿਲੋ ਵਾਲੀ, ਕਿਉਂਕਿ ਦਿਨ ਦਸ ਪਏ ਆ ਤੇ ਹਵਾਨਾ ਸੋਹਣਾ ਤਿਆਰ ਕਰੀ ਫਿਰਦੀ ਆ ਅੱਜ ਵੀ। ਤੇ ਜਿੱਦੇ ਕਰਮ ਵਾਲੀ ਦਿਨਾਂ ਤੇ ਹੋਈ ਉਹਦੇ ਤਾਂ ਪੂਰਾ ਥੱਬੇ ਦਾ ਹਵਾਨਾ ਤਿਆਰ ਕਰਨਾ, ਕਿਉਂਕਿ ਝੋਲ ਹਜੇ ਗਿੱਠ ਡੇਢ ਗਿੱਠ ਵਾਂਗੂ ਫਿਰਦੀ ਆ।
ਕੁਆਲਿਟੀ ਵੇਖ ਵੈੜ ਚ ਕੀ ਹੈ ਇਹ ਚ।
ਬਰੀਡ ਵਾਈਜ਼ ਵਿੱਚ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਮੂੰਹ ਤੋਂ ਛੇ ਦੰਦ, ਚਾਹੇ ਕਿਸੇ ਨੇ ਚੈੱਕ ਕਰਨੇ ਹੋਵੇ ਆ ਕੇ ਚੈੱਕ ਵੀ ਕਰ ਸਕਦਾ ਜੀ।
ਉਹ ਆ ਵੀ ਤੈਨੂੰ
ਬਾਕੀ ਤੁਹਾਨੂੰ ਦਿਖਾ ਹੀ ਦਿੰਨੇ ਆ, ਬਾਈ ਕਹਿੰਦਾ ਆਪਾਂ ਵੀਡੀਓ 'ਚ ਹੀ ਦਿਖਾ ਦਿੰਨੇ ਆ, ਬੰਦੇ ਦਾ ਵਹਿਮ ਦੂਰ।
ਕੋਈ ਚੱਕਰ ਨਹੀਂ ਯਾਰ, ਵੀਡੀਓ ਬਈ ਆਦਾ WhatsApp ਤੇ ਮੰਗਾ ਲੈ ਯਾਰ।
ਆਪ ਆਪਣੀ ਗਾਰੰਟੀ ਦੰਦਾਂ ਤੇ ਜਿੰਨੇ ਕਹੇ, ਜਿਹੜੀ ਗੱਲ ਕਹੀ ਉਹੀ ਨਿਕਲੂਗੀ।
ਹਾਂ, ਜਿਹੜੀ ਗੱਲ ਕਹੀ ਉਹੀ ਬਾਤ ਤੈਨੂੰ ਦਿਸੀ ਜਾਂਦੀ ਆ, ਹੈਗੀ ਆ ਕਿ ਨਹੀਂ।
ਤਿਆਰੀ ਕਰਮ ਵਾਲੀ ਦੀ ਚੈੱਕ ਕਰੋ ਜੀ, ਥਣ ਵੀ ਗੈਪ ਤੇ ਆ, ਉੱਤੋਂ ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂਗਾ, ਪੂਰਾ ਵੱਡਾ ਥਣ।
ਉਤੋਂ ਖੁੱਲੀ ਫਿਰਦੀ ਦੀ ਵੀਡੀਓ ਵੀ ਵਿਖਾ ਦਾਂਗੇ।
ਠੀਕ ਆ ਜੀ,
ਲਈ ਫਾਰਮ ਚੋਂ ਲਹਿਸ਼ ਹੀ ਛੋਟਾ ਫਾਰਮ ਚ ਪੰਦਰਾਂ ਗਾਂਗਾ ਸੀ।
ਛੋਟਾ, ਠੀਕ ਆ, ਦੁੱਧ ਦਾ ਕੰਮ ਸੀ ਬੰਦੇ ਦਾ।
ਹਾਂ, ਦੁੱਧ ਦਾ ਕੰਮ ਸੀ
ਠੀਕ ਆ ਜੀ, ਝੋਲ ਹਵਾਨੇ 'ਚ ਚੈੱਕ ਕਰ ਸਕਦੇ ਹੋ। ਇਹਦਾ ਮੁੱਲ ਬਈ ਜਾਇਜ਼, ਜਮਾ ਜਾਇਜ਼।
ਵੀਰੇ। ਮੁੱਲ ਤਾਂ ਆਪਣਾ ਪਝੱਤਰ ਹਜ਼ਾਰ ਕਰਾ ਲਾ, ਪਰ ਸੱਠ ਚੋਂ ਹਜ਼ਾਰ ਰੁਪਈਆ ਛੋਟ ਹੋਣੀ ਵੈੜ ਦੀ।
ਹੂੰ ਉਨਾਹਠ ਹਜ਼ਾਰ ਦੀ, ਠੀਕ, ਉਨਾਹਠ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਛੱਬੀ ਕਿਲੋ ਦੀ ਗਾਰੰਟੀ ਤੇ ਆਈ ਆ।
ਹਾਂਜੀ,
ਬਾਈ ਕਹਿੰਦਾ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ, ਕਿਉਂਕਿ ਦੁੱਧ ਸੇਵਾ ਦਾ, ਮੂੰਹ ਤੋਂ ਛੇ ਦੰਦ ਦਾ, ਦੂਜਾ ਸੂਆ, ਕੱਦ ਕਾਠ ਵੀ ਚੰਗਾ, ਹਵਾਨਾ ਵੀ ਚੰਗਾ ਜੀ। ਬਾਕੀ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਇੱਕੋ ਜਿਹੇ ਸਾਈਜ਼ ਦੇ। ਚਾਰ ਨੰਬਰ ਬਾਈ
ਚਾਰ ਨੰਬਰ ਬਈ, ਇਕੱਲੀ ਗਾਂ ਨਹੀਂ, ਨਾਲ ਇੱਕ ਚੀਜ਼ ਦੇਣੀ ਆ ਉਹਦੇ,
ਨਗੀਨਾ ਹੀ ਆ ਨਾਲ। ਪਹਿਲਾਂ ਹੀ ਗਾਂ ਦਾ ਆਪਾਂ ਬਾਅਦ ਚ ਦਿਖਾਉਂਦੇ ਆ ਬਾਈ, ਪਹਿਲਾਂ ਵੱਛੀ ਦਿਖਾ ਕੇ। ਮਗਰ ਵੱਛੀ ਦੇਖ ਲਓ, ਜਮਾ ਨੁਕਰੇ ਨੁਕਰੇ ਘੋੜੇ ਵਰਗੀ ਆ।
ਜਮਾਂ ਚਿੱਟੀ। ਹਾਂ,
ਲਓ ਜੀ, ਗਾਂ ਤਾਂ ਗਾਂ ਜੇ ਜੀ ਹੈਗੀ ਆ, ਵੱਛੀ ਦੇਖੋ ਜੀ, ਜਿੱਦੇ ਵੱਛੀ ਤਿਆਰ ਹੋ ਗਈ ਨਾ ਉਹਦੇ ਲੱਖ ਰੁਪਏ ਦੀ ਵਹਿੜ ਬਾਨਾ। ਨਗੀਨਾ ਪੀਸ ਆ, ਕਿਸੇ ਨੇ ਵੀਰ ਨੇ ਕਿਸੇ ਨੇ ਚੰਗਾ ਟੀਕਾ ਭਰਾਇਆ ਸੀ, ਫੁੱਲ ਚੰਗਾ, ਪਿੰਕ ਨੋਜ਼ ਆ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਤੇ ਆਪ ਵੀ ਕਰਮ ਵਾਲੀ ਸੋਹਣੀ ਆ। ਡਿਟੇਲ ਬਾਈ ਦੱਸ ਦੀ।
ਡਿਟੇਲ ਬਾਈ, ਇਹ ਦੂਜਾ ਸੂਆ ਵੈੜ ਸੂਈ ਆ, ਜਮਾਂ ਐਨ ਰੀਨਲ ਦੂਜਾ ਸੂਆ, ਛੇ ਦੰਦ ਕੰਨੀਆਂ ਚੱਕਦੀ ਆ ਗਾਂ ਹਜੇ, ਠੀਕ ਆ ਨਾ।
ਠੀਕ ਆ ਜੀ, ਠੀਕ ਆ ਜੀ,
ਦੁੱਧ ਅਠਾਰਾਂ ਕਿਲੋ ਦੀ ਗਾਰੰਟੀ ਤੇ ਆਈ ਵੀ ਆ, ਹੁਣ ਸੂਪ ਹੀ ਕਰ ਗਈ। ਜੇ ਕਿਸੇ ਨੇ ਲੈਣੀ ਆ, ਠੀਕ ਆ ਨਾ, ਸੌਦਾ ਕਰ ਲਿਆ ਆਪਣੇ ਨਾਲ, ਸੱਤਾਂ ਦਿਨਾਂ ਨੂੰ ਅਠਾਰਾਂ ਕਿਲੋ ਦੁੱਧ ਚਵਾ ਕੇ ਦੇ ਦਾਂਗੇ।
ਠੀਕ ਆ ਜੀ, ਠੀਕ ਆ ਜੀ। ਤੇ ਹੁਣ ਤਾਂ ਕਦੋਂ ਸੂਈ ਆ ਬਈ ਇਹ?
ਰਾਤ ਸੂਈ ਆ ਵੀਰੇ, ਬੋਲੀ ਕੱਢੀ ਆ ਤੜਕੇ ਸਾਢੇ ਚਾਰ ਕਿਲੋ,
ਠੀਕ ਆ ਜੀ, ਤੇ ਜੇਰ ਡਨ ਆ ਜੀ?
ਜੇਰ ਦੀ ਗਾਰੰਟੀ ਆ।
ਜੇਰ ਡਨ ਆ। ਬਾਈ ਕਹਿੰਦਾ ਅਠਾਰਾਂ ਕਿਲੋ ਦੀ ਗਾਰੰਟੀ ਤੇ ਆਈ ਆ। ਵੱਛੀ ਕਾਹਦੀ? ਵੱਛੀ ਨਗੀਨਾ ਹੀ ਆ। ਬਾਕੀ ਥਣਾਂ ਦੇ ਸਾਈਜ਼ ਬਈ, ਥਣਾਂ ਵਾਲੇ ਪਾਸੋਂ ਓਕੇ ਆ ਜੀ,
ਵਿਖਾ ਦੇ ਥਣ ਬਾਈ, ਤੈਨੂੰ ਆਪ ਹੀ ਦੱਸਣਗੇ ਹੈਗੇ ਆ ਕਿ ਨਹੀਂ।
ਥਣਾਂ ਵਾਲੇ ਪਾਸੋਂ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਇਧਰੋਂ ਵਿਖਾ ਦੇ।
ਬਾਕੀ ਸੋਹਣੇ ਆ ਸਾਈਜ਼, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ।
ਕੱਦ ਕਾਠ ਤੇ ਵਜਨ ਵਾਲੀ ਆ, ਮਗਰ ਨਗੀਨਾ ਹੀ ਵੱਛੀ ਆ। ਇੱਕ ਵੈੜ ਨਾਲ ਤੁਹਾਨੂੰ ਦੋ ਵੈੜਾਂ ਬਣ ਜਾਣੀਆਂ। ਜਿਹੜੀ ਵੱਛੀ ਆ ਇਹ ਮਿਲਦੀ ਨਹੀਂ ਜੀ ਇਹ ਜੀ ਕਿਤੇ, ਹੋਰ ਵੀ ਹੁੰਦੀਆਂ ਗੀਆਂ ਡੱਬੀਆਂ, ਪਰ ਵੱਛੀ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨੇ ਆ ਜੀ। ਚੈੱਕ ਕਰ ਲਓ ਜੀ ਵੱਛੀ। ਇਹਦਾ ਮੁੱਲ ਬਾਈ
ਇਹਦਾ ਬਈ ਹਾਂ ਨਾਲਾ ਮੁੱਲ ਹੋਊਗਾ, ਬਾਹਲਾ ਵਾਧ ਘਾਟ ਵਾਲਾ ਨਹੀਂ ਹੋਣਾ ਮੇਰਾ ਵੀਰ। ਸੌ ਰੁਪਈਆ ਕੱਲੀ ਛੋੜ ਹੋਣੀ ਆ, ਤਰਤਾਲੀ ਹਜ਼ਾਰ ਦੀ ਵਹਿੜ ਦੇਣੀ ਆ।
ਇਹ ਜੀ
ਹਾਂ, ਵੱਛੀ ਵਿਖਾ ਦੇ ਦੂਰੀ ਯਾਰ ਫੇਰ ਕੇਰਾ।
ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਇੱਕ ਵੈੜ ਨਾਲ ਤੁਹਾਨੂੰ ਦੋ ਬਣ ਜਾਣੀਆਂ, ਕਿਉਂਕਿ ਮਗਰ ਸਾਲ ਵੱਛੀ ਸਾਂਭ ਲਈ ਤੇ ਆ ਗਾਂ ਦਾ ਮੁੱਲ ਤਾਂ ਦੇਣਾ ਹੀ ਦੇਣਾ, ਆਪਦਾ ਖਰਚਾ ਵੀ ਉਹਨੇ ਦੇ ਜਾਣਾਗਾ। ਚਾਰ ਨੰਬਰ ਬਾਈ,
ਇਹ ਜਰਸੀ ਆ ਵੀਰੇ, ਪੰਜਾਬ ਵਾਲੀ ਰੀਜਨਲ, ਚਾਰ ਦੰਦ ਵੱਛੀ ਆ,
ਮੂੰਹ ਤੋਂ ਚਾਰ ਦੰਦ ਆ ਜੀ, ਚੈੱਕ ਕਰ ਲਓ। ਲਓ ਜੀ, ਬਸ ਬਾਈ ਛੱਡ ਦੇ। ਦਿਨ ਕਿੰਨੇ ਲੈ ਜੂ ਜੀ?
ਦਿਨ ਸੱਤ ਪਏ ਆ ਹਜੇ।
ਕਿੰਨਵਾਂ ਸੂਆ ਸੂੰਦੀ ਆ ਜੀ?
ਇਹ ਬਈ ਦੂਆ ਸੂਆ ਵੱਛੀ ਸੂੰਦੀ।
ਠੀਕ ਆ, ਦੂਜਾ ਸੂਆ ਸੂੰਦੀ ਆ, ਦਿਨ ਡੇਟ ਮੁਤਾਬਕ ਸੱਤ ਪਏ ਆ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਆ, ਨਿਖੜਵੇਂ, ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਨਿਖੜਵੇਂ ਆ, ਹੱਥੀ ਚਵਾਈ ਵਾਲੇ ਥਣ ਆ ਜੀ। ਝੋਲ ਹਵਾਨੇ 'ਚ ਚੰਗੀ ਪਈ ਆ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਛੋਟੀ ਨਹੀਂ।
ਕੋਈ ਵੀ ਵੀਰ ਕੋਈ ਵੀ ਵੀਰ ਆਉਂਦਾ ਐਚ ਐਫ ਗਾਂ ਦੇ ਬਰਾਬਰ ਕੱਦ ਆ, ਆ ਕੇ ਆਪਣਾ ਮਿਹਨਤੀ ਕਰਕੇ ਲੈ ਜੇ।
ਸਹੀ ਗੱਲ ਹੈ ਜੀ। ਕੱਦ ਬਾਕੀ ਬਾਈ ਫੇਸ ਕੁਆਲਿਟੀ ਪੂਰੀ ਸੋਹਣੀ, ਛੋਟਾ ਕੰਨ, ਬਰੀਡ ਵਾਈਜ਼ ਵੱਛੀ ਚੰਗੀ ਆ, ਰੀਜਨਲ ਪੰਜਾਬ ਵਾਲੀ ਜਰਸੀ ਆ। ਦਿਨ ਕਿੰਨੇ ਲੈ ਜੂ ਬਾਈ ਹਜੇ?
ਦਿਨ ਹਜੇ ਸੱਤ ਪਏ ਵੀਰ।
ਦਿਨ ਸੱਤ ਪਏ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ ਸੋਲਾਂ ਕਿਲੋ ਪਹਿਲੇ ਸੂਏ ਦਿੱਤਾ ਵਾ, ਗਾਰੰਟੀ ਦੇ ਥਾਂ ਤੇ ਸੋਲਾਂ ਕਿਲੋ ਕਹਿ ਕੇ ਦਿੱਤੀ ਆਪਾਂ ਨੂੰ। ਆਪਾਂ ਨੇ ਸੋਲਾਂ ਸਤਾਰਾਂ ਅਠਾਰਾਂ ਕਿਲੋ ਐਤਕੀ ਕਹਿ ਕੇ ਦੇਵਾਂਗੇ ਵੱਛੀ।
ਠੀਕ ਆ ਜੀ, ਸੋਲਾਂ ਸਤਾਰਾਂ ਅਠਾਰਾਂ ਕਿਲੋ ਕੋਈ ਬਾਹਲਾ ਵੀ ਨਹੀਂ, ਕਿਉਂਕਿ ਦੁੱਧ ਹੁੰਦਾ ਸੇਵਾ ਦਾ।
ਹਾਂਜੀ
ਤਿਆਰੀ ਚੰਗੀ ਆ ਕਰਮ ਵਾਲੀ ਦੀ, ਦਿਨ ਖੁੱਲੇ ਹੀ ਪਏ ਆ, ਚਾਰ ਹੀ ਥਣ ਆ, ਮੰਜੇ ਦੇ ਪਾਵਿਆਂ ਵਾਂਗੂ ਨਿਖੜਵੇਂ ਆ, ਹੱਥੀ ਚਵਾਈ ਵਾਲੇ ਇੱਕੋ ਜਿਹੇ ਸਾਈਜ਼ ਦੇ। ਲੈ ਚੱਲੀ ਵੀਰ।
ਵੀਰੇ, ਕਿਸੇ ਕੋਲ ਹੁੰਦੀ ਤੂੰ ਰੋਜ਼ ਜਰਸੀਆਂ ਦੀਆਂ ਵੀਡੀਓ ਪਾਉਣਾ ਵੱਛੀਆਂ ਦਾ, ਜਾਂ ਪਹਿਲਾਂ ਤਾਂ ਪਝੱਤਰ ਪਝੱਤਰ ਹਜ਼ਾਰ ਸੱਤਰ ਮੰਗੀ ਜਾਂਦੇ ਚੰਗੀ ਵੈੜ ਦਾ, ਪਰ ਆਹ ਪਾ ਕਿਸੇ ਨੇ ਨਹੀਂ ਦੇਣਾ, ਪੰਜਾਹ ਦੀ ਵੱਛੀ ਦੇਣੀ, ਸੌ ਛੱਡਣਾ ਵਿੱਚ।
ਠੀਕ ਆ ਜੀ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਵੱਛੀ ਚੰਗੀ ਆ ਜੀ, ਨਗੀਨਾ ਹੀ ਆ, ਬਸ ਕੱਲੀ ਕੱਚੀ ਕੱਚੀ ਆ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਤਾਂ ਗੱਲਾਂ ਕਰਾਊਗੀ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ, ਹੱਥੀ ਚਵਾਈ ਵਾਲੇ ਥਣ ਆ ਜੀ। ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਇਕੱਲੀ ਸੌ ਰੁਪਿਆ ਛੋੜ ਕਰ ਦਾਂਗੇ। ਅੱਗੇ ਜੀ ਪੰਜ ਨੰਬਰ ਬਾਈ,
ਅੱਗੇ ਬਾਈ ਸਾਹੀਵਾਲ ਵੈੜ ਆ ਗਈ, ਨਗੀਨਾ ਆਈਆਂ, ਚਾਰ ਦੰਦ ਹੀ ਇਹ ਆ।
ਮੂੰਹ ਤੋਂ ਚਾਰ ਦੰਦ ਦਾ, ਦੂਜਾ ਸੂਆ ਬਾਈ। ਮੂੰਹ ਤੋਂ ਅੱਜ ਤਾਂ ਬਾਈ ਸਾਰੀਆਂ ਦੰਦਾਂ 'ਚ ਹੀ ਲਈ ਫਿਰਦਾ।
ਹਾਂਜੀ ਹਾਂਜੀ ਬਈ,
ਮੂੰਹ ਤੋਂ ਚਾਰ ਦੰਦ ਦਾ, ਦੂਜਾ ਸੂਆ, ਦਿਨ ਕਿੰਨੇ ਪਾਜੂ ਬਾਈ?
ਦਿਨ ਹਜੇ ਬਈ ਚਾਰ ਪਏ ਆ ਨੈਟ।
ਕਿੰਨਾ ਪਾਜੂ ਬਾਈ ਦੁੱਧ?
ਦੁੱਧ ਬਾਰਾਂ ਕਿਲੋ ਪਹਿਲੇ ਸੂਏ ਦਿੱਤਾ ਬਈ ਇਹਨੇ। ਪਰ ਇੱਕ ਲੋਕ ਵੀ ਸਾਹੀਵਾਲ ਲੈਂਦੇ, ਆਪਾਂ ਵੀ ਲਈ ਆ, ਸ਼ਾਹੀ ਸਾਹੀਵਾਲ ਐ ਨਹੀਂ ਭਾਉਂਦੀ, ਬਥਾੜੇ ਵਾਲ ਨੂੰ ਛੜਾ ਲਿਆਉਂਦੀ ਐ।
ਹੂੰ ਭਲਾ ਝੂਟੀ ਚੱਲ। ਠੀਕ ਹੈ ਜੀ, ਸਹੀ ਗੱਲ ਹੈ ਜੀ।
ਲੈ
ਇਹ ਤਾਂ ਐਚ ਐਫ ਨਾਲੋਂ ਵੀ ਕਰਮਾਂ ਵਾਲੀ ਸੀਲ ਸਾਊ ਆ ਤੇ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ, ਫੇਸ ਕੁਆਲਿਟੀ ਵੀ ਸੋਹਣੀ ਆ, ਕੱਦ ਕਾਠ ਵੀ ਬਾਈ ਚੰਗਾ ਹੈਗਾ, ਪੂਰੇ ਚੰਗੇ ਕੱਦ ਕਾਠ ਦੀ ਆ, ਕੋਈ ਲਿੱਸੀ ਫਿੱਕੀ ਨਹੀਂ।
ਵੇਖ ਇਧਰ ਆ ਕੇ, ਲੋਕ ਵੀ ਸਾਹੀਵਾਲ ਲਿਆਉਂਦੇ, ਆਪਾਂ ਵੀ ਲਿਆਂਦੀ ਵੇਖ। ਹਾਂ,
ਦੁੱਧ ਭਾਜੂਗੀ ਚੰਗਾ ਸੇਵਾ ਨਾਲ। ਬਾਕੀ ਬਈ ਇਹਦਾ ਦੁੱਧ ਮੱਝਾਂ 'ਚ ਹੀ ਗਿਣਿਆ ਜਾਣਾ, ਫੈਟ ਪੂਰੀ ਆਉਣੀ ਆ, ਗਰਮੀ ਰਹਿਤ ਗਾਂ ਏ, ਗਰਮੀ ਦਾ ਸੀਜ਼ਨ ਚੱਲੀ ਜਾਂਦਾ ਤੇ ਗਰਮੀ ਕਰਮ ਵਾਲੀ।
ਇਹ ਵੈੜਾ ਦਾ ਵੀ ਮੁੱਲ ਛੋਟਾ ਹੀ ਕਰਨਾ ਹੈ, ਪੰਤਾਲੀ ਦੀ ਦੇ ਦਾਂਗੇ।
ਕਿੰਨਾ ਜੀ? ਠੀਕ ਆ ਜੀ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਵੱਛੀ ਇਹ ਵੀ ਚੰਗੀ ਆ ਜੀ। ਛੇ ਨੰਬਰ ਬਾਈ।
ਛੇ ਨੰਬਰ ਐਚ ਐਫ ਵੈੜਾ ਬਾਈ, ਦੂਆ ਸੂਆ ਕਹਿ ਕੇ ਇਹ ਦਿੱਤੀ ਆ, ਤੀਜਾ ਮੰਨ ਕੇ ਇਹ ਲਓ।
ਠੀਕ ਹੈ ਜੀ, ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਹਜੇ ਇਹਦੇ ਸੱਤ ਪਏ ਆ।
ਠੀਕ, ਕਿੰਨਾ ਕੁ ਬਾਜੂ ਦੁੱਧ?
ਦੁੱਧ ਬਈ ਆਪਾਂ ਤਾਂ ਜਿਹਨਾਂ ਝੂਠ ਵਾਲਾ ਕੰਮ ਹੀ ਆ, ਬਾਈ ਤੇਈ ਕਹਿ ਕੇ ਦਿੱਤੀ ਆ, ਪਰ ਜਿਹੜੇ ਹਿਸਾਬ ਨਾਲ ਥਣ ਲੇਵਾ ਦੇ ਦੂ।
ਠੀਕ ਹੈ ਜੀ, ਦੇ ਵੀ ਦੇਊ।
ਹਾਂ,
ਦਿਨ ਸੱਤ ਪਏ ਆ ਤੇ ਹਵਾਨਾ ਪੂਰਾ ਟੌਪ ਦਾ ਤਿਆਰ ਕਰੂਗੀ, ਕਿਉਂਕਿ ਹਵਾਨੇ 'ਚ ਝੋਲ ਹਜੇ ਵੀ ਬਹੁਤ ਆ। ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ।
ਪਰ ਆਪਾਂ ਦੂਜਾ ਆਪਾਂ ਦੂਜਾ ਵੀ ਐਂ ਮੰਨਦੇ ਆ ਵੀਰੇ, ਗਾਂ ਗਾਂ ਭਾਲ ਨਹੀਂ ਪਾਉਂਦੀ ਹੁੰਦੀ, ਵਹਿੜ ਪਾ ਜਾਂਦੀ ਆ।
ਹੂੰ,
ਆਵੇ ਗਾਂ ਦੇ ਥੱਲੇ ਭਾਲਾ ਵੇਖ, ਆਵੇ ਥੱਲੇ ਕੀ ਆ ਆਵੇ।
ਸਹੀ ਗੱਲ ਹੈ ਜੀ, ਭਲਾਂ ਪਾਈਆਂ ਵੀ ਆ, ਸਹੀ ਗੱਲ ਹੈ ਜੀ। ਹੋ ਸਕਦਾ ਵੱਡੀ ਹੋ ਕੇ ਬਣੀ ਹੋਵੇ, ਕਈ ਵਾਰ ਐਂ ਵੀ ਹੋ ਜਾਂਦਾ ਹੁੰਦਾਗਾ, ਪਰ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਭਲਾਂ ਜ਼ਰੂਰ ਕਰੀ ਬੈਠੀ ਕਰਮ ਵਾਲੀ।
ਹਾਂ ਹਾਂ,
ਦਿਨ ਹਜੇ ਸੱਤ ਲੈ ਜੂ।
ਮੁੱਲ ਵੀ ਮੁੱਲ ਵੀ ਐਸਾ ਕਰਨਾ ਹੈ ਬਿਆਲੀ ਦੀ।
ਇਹ ਜੀ ਜਮਾ ਜਾਇਜ਼ ਮੁੱਲ ਆ, ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਈਆ, ਕਿਉਂਕਿ ਕੱਲੀ ਕੱਚੀ ਆ, ਤੁਸੀਂ ਜਿਹੜੇ ਸੂਆ ਮਰਜ਼ੀ ਮੰਨ ਲਿਓ।
ਹਾਂ ਨਾ,
ਮਾਲਕਾਂ ਨੇ ਦੂਜਾ ਦੱਸਿਆ, ਬਾਈ ਕਹਿੰਦਾ ਆਪਾਂ ਤੀਜਾ ਮੰਨਿਆ, ਤੁਸੀਂ ਆਪਦੀ ਸਮਝ ਨਾਲ ਲੈਣੀ। ਮੁੱਲ ਜਮਾ ਹੀ ਜਾਇਜ਼ ਬਿਆਲੀ ਹਜ਼ਾਰ ਰੁਪਈਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ।
ਵੱਛੀ ਵੇਖ ਕੀ ਚੀਜ਼ ਆ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਇੱਕੋ ਜਿਹੇ ਸਾਈਜ਼ ਦੇ। ਅੱਗੇ ਅੱਠ ਨੰਬਰ ਬਾਈ, ਇਹਦੀ ਕੀ ਡਿਟੇਲ ਆ? ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ ਇਹਦੀ, ਛੋਟਾ ਜਿਹਾ ਮੂੰਹ ਚੈੱਕ ਕਰ ਲਓ, ਦਾਣਾ ਪਾਦਾ ਕਰਕੇ ਪੱਠਿਆਂ ਤੇ।
ਐ
ਫੇਸ ਕੁਆਲਿਟੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੈੱਕ ਕਰੋ।
ਆ ਸਾਰੀਆਂ ਯਾਰ ਨਮੂਨੇ ਹੀ ਹੋਣਗੀਆਂ ਮੂੰਹ ਮੱਥੇ ਦੀਆਂ।
ਥੋੜੀ ਜਿਹੀ ਬਈ ਜਰਸੀ 'ਚ ਪੈਂਦਾ ਨਾ ਇਹਦਾ ਮੂੰਹ, ਜਰਸੀ ਦੀ ਤੇ ਐਚ ਐਫ ਦੀ ਕ੍ਰੋਸ ਪੈਂਦੀ ਆ।
ਹਾਂ,
ਬਹੁਤ ਸੋਹਣੀ ਫੇਸ ਕੁਆਲਿਟੀ। ਕਿੰਨਵਾਂ ਸੂਆ ਸੂੰਦੀ ਬਾਈ?
ਦੂਆ ਸੂਆ ਵੱਛੀ ਆ ਭਰਾ, ਦਿਨ ਦਸ ਪਏ ਆ ਹਜੇ,
ਕਿੰਨਾ ਟਾਈਮ ਲੈ ਜੂ ਬਾਈ? ਲੈ ਚੱਲੀ ਉਧਰ ਨੂੰ, ਥੋੜਾ ਜਿਹਾ ਪੱਠਿਆਂ ਦਾ ਖਿੱਚ ਕਰਦੀ ਆ, ਤਾਜੀ ਪਾਏ ਆ। ਦੂਜਾ ਸੂਆ ਦਿਨ ਕਿੰਨੇ ਪਾਜੂ ਬਾਈ?
ਦਿਨ ਦਸ ਪਏ।
ਦਸ ਪਾਏ। ਕਿੰਨਾ ਪਾਜੂ ਦੁੱਧ ਜੀ?
ਦੁੱਧ ਸਤਾਰਾਂ ਕਿਲੋ ਪਹਿਲੇ ਸੂਏ ਦਿੱਤਾ ਬਈ।
ਠੀਕ ਆ ਜੀ। ਪਲੀ ਪੁਲੀ ਚੰਗੀ ਆ, ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ। ਬਾਕੀ ਚਾਰੂ ਚੂਰੂ ਕਰਮ ਵਾਲੀ ਫੁੱਲ ਹੀ ਲੱਗਦੀ ਆ, ਜਿਹੜੀ ਪੱਠਿਆਂ ਨੂੰ ਭੱਜ ਭੱਜ ਜਾਂਦੀ ਆ। ਸਮੀ ਪਲੀ ਵੀ ਚੰਗੀ ਆ, ਥਣ ਵੀ ਸੋਹਣਾ ਲੱਗਿਆ ਵਾ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ, ਹੱਥੀ ਚਵਾਈ ਵਾਲੇ, ਗੋਲ ਮਟੋਲੀ ਆ ਗਾਂ ਸਾਰੀ। ਜਰਸੀ ਤੇ ਐਚ ਐਫ ਦਾ ਕ੍ਰੋਸ ਆ, ਗਰਮੀ ਰਹਿਤ ਚ ਹੀ ਇਹ ਆ ਜਾਣੀ ਆ, ਕਿਉਂਕਿ ਲੇਵੇ ਦਾ ਅੰਤ ਕੋਈ ਨਹੀਂ।
ਲੇਵੇ ਦਾ ਡਿਜ਼ਾਈਨ ਬੜਾ ਚੰਗਾ ਵੱਛੀ ਆ।
ਚੈੱਕ ਕਰ ਲਓ ਜੀ, ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਥਣ ਨਿਖੜਵੇਂ, ਥਣਾਂ ਦੀਆਂ ਡਨ ਆ ਬਈ, ਇਹਦਾ ਮੁੱਲ ਬਾਈ?
ਡਨ ਜਮਾਂ ਬਈ ਸੌ ਰੁਪਈਆ ਛੋੜ ਹੋਣੀ ਛਿਆਲੀ ਹਜ਼ਾਰ ਚੋਂ,
ਠੀਕ ਆ ਜੀ, ਅੱਜ ਜਮਾ ਜਾਇਜ਼ ਮੁੱਲ ਆ, ਚੌਕੇ 'ਚ ਹੀ ਆ ਸਾਰੇ ਮੁੱਲ। ਸੌ ਰੁਪਿਆ ਬਾਈ ਕਹਿੰਦਾ ਛੋੜ ਹੋਊਗੀ ਛਿਆਲੀ ਹਜ਼ਾਰ ਚ, ਛਿਆਲੀ ਹਜ਼ਾਰ ਚੋਂ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਛਿਆਲੀ ਹਜ਼ਾਰ। ਇਹ ਨੌ ਨੰਬਰ ਆ ਗਈ।
ਅੱਗੇ ਜੀ ਨੌ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੱਛੀ ਪਹਿਲਾ ਸੂਆ ਵੀਰੇ, ਦੰਦੋਂ ਵੀਰੇ ਰਲੀ ਵੀ ਆ, ਰਲੀ।
ਠੀਕ, ਦੰਦੋ ਬਾਈ? ਦੰਦੋ ਵਾਲੀ ਵੱਡੀ ਹੋ ਕੇ ਬਣੀ ਹੋਊਗੀ। ਠੀਕ ਆ ਜੀ। ਤੇ ਦਿਨ ਕਿੰਨੇ ਲੈ ਜੂ ਜੀ, ਕਿੰਨਾ ਕੁ ਪਾਜੂ ਜੀ?
ਦੁੱਧ ਜਿਹੜੀ ਨਾਰਮਲ ਜਿਹਾ ਚਵਾਊਗੀ ਅਠਾਰਾਂ ਉੱਨੀ ਲੀਟਰ ਲੇਵੇ ਦੀ ਵੀ ਚੰਗੀ ਆ, ਵੱਡੀ ਵੇੜ ਬਹੁਤ ਆ,
ਕੱਟ ਵਾਲਾ ਹਵਾਨਾ, ਸਮੀ ਪਲੀ ਪੂਰੀ ਆ। ਬਾਈ ਕਹਿੰਦਾ ਐਵੇਂ ਆਪਾਂ ਕਹਿ ਦਈਏ ਇੰਨੇ ਦੰਦ ਆ, ਦੰਦੋਂ ਰਲੀ ਵੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ। ਬਾਕੀ ਝੋਲ ਹਵਾਨੇ 'ਚ ਚੰਗੀ ਪਈ ਆ, ਦੁੱਧ ਚੰਗਾ ਪਾਜੂ। ਕੱਦ ਕਾਠ ਬਾਈ ਇੱਥੇ ਰੋਕ ਲਈ, ਕੱਦ ਕਾਠ ਦੂਜੀਆਂ ਗਾਈਆਂ ਦੇ ਬਰੋਬਰ ਵੇਖ ਲਓ, ਚਾਰ ਪੰਜ ਉਂਗਲਾਂ ਉੱਤੇ ਲੰਘਦੀ ਆ ਤੇ ਪਹਿਲਾ ਸੂਆ ਨਵਾਂ ਹਾਣ ਆ, ਬਾਕੀ ਕ੍ਰੋਸ 'ਚ ਪੈਂਦੀ ਆ।
ਵੱਡੀ ਆ ਸਾਰਿਆਂ ਨਾਲੋਂ ਬਈ ਯਾਰ।
ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਹੁੰਦੀ ਆ, ਗਰਮੀ ਵੀ ਘੱਟ ਮਨਾਉਂਦੀ ਆ। ਇਹਦਾ ਮੁੱਲ ਬਾਈ?
ਇਹ ਵੀਰੇ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ
ਠੀਕ ਆ ਜੀ, ਹੋ ਜੂ ਮਾੜਾ ਮੋਟਾ ਉੱਨੀ ਇੱਕੀ,
ਬਾਈ। ਮੁੱਲ ਥੋੜੋ ਕੀਤਾ ਵੈੜ ਦਾ ਯਾਰ, ਵੈੜ ਵੀ ਵਿਖਾ ਕੀ ਚੀਜ਼ ਆ ਯਾਰ।
ਜਮਾ ਫਿਕਸ ਮੁੱਲ ਹੀ ਹੈ। ਠੀਕ ਆ ਜੀ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਕੱਲੇ ਛੋੜ ਹੀ ਹੋ ਜੂਗੀ, ਵੱਛੀ ਚੰਗੀ ਬਹੁਤ ਆ, ਬਾਕੀ ਕ੍ਰੋਸ ਚ ਪੈਂਦੀ ਆ ਜੀ। ਇੱਕ ਸੂਈ ਵੀ ਰਹਿ ਗਈ ਦਸ ਨੰਬਰ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ। ਵੱਛੀਆਂ ਸਾਰੀਆਂ ਹੀ ਚੰਗੀਆਂ ਹੈਗੀਆਂ।
ਦਸ ਨੰਬਰ ਵੀ ਐਚ ਐਫ ਵੈੜ ਆ, ਦੂਆ ਸੂਆ ਵੱਛੀ ਉਹ।
ਠੀਕ ਆ ਜੀ, ਕਦੋਂ ਸੂਈ ਬਈ ਹੈ?
ਇਹ ਬਾਈ ਹੁਣੇ ਸੂਈ ਆ, ਮਿੰਟ ਵੀਹ ਹੋਏ ਆ ਹਜੇ ਸੂਈ ਨੂੰ ਪੱਚੀ, ਜੇਰ ਪੈਣੀ ਬਾਕੀ ਆ।
ਠੀਕ ਆ ਜੀ,
ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ, ਬਾਹਰ ਆ ਕੇ ਹਟਕੋਰੇ ਜੇ ਲੈ ਕੇ ਮਰ ਗਿਆ।
ਮਰ ਗਿਆ।
ਹਾਂ, ਆਪਣਾ ਉਹ ਕੰਮ ਹੈ ਨਹੀਂਗਾ ਵੀ ਬੱਚਾ ਖੜਾ ਦੋ, ਹੋਰ ਲਿਆਓ ਫਲਾਣਾ ਢਿਮਕਾ, ਐਂ ਵਿਚਾਰੀ ਦਾ ਮਰ ਗਿਆ ਤੇ ਮਰ ਗਿਆ ਕਹਿ ਕੇ ਹੀ ਦੇਣੀ ਆ।
ਠੀਕ ਹੈ, ਸਹੀ ਹੈ, ਸਹੀ ਗੱਲ ਆ ਜੀ।
ਹਾਂ
ਲਿਆਉਣ ਨੂੰ ਤਾਂ ਬੰਦਾ ਲਿਆ ਲਿਆ ਵੀ ਸਕਦਾ ਸੀਗਾ।
ਅਰੇ ਯਾਰ ਇਹ ਕਿਹੜਾ ਯਾਰ, ਇਹ ਜੇਰ ਪੈਣੀ, ਅਗਲਾ ਕਿਹੜਾ ਅੰਨਾ ਬਈ ਵੇਖ ਕੇ ਲੈ ਜੂ।
ਹਾਂ, ਸਹੀ ਗੱਲ ਆ ਜੀ।
ਹਾਂ
ਜੇਰ ਪੈਣੀ ਬਾਕੀ ਆ, ਲੜ ਤੁਰਿਆ ਵਾ।
ਲੇਵਾ ਵਿਖਾ ਦੇ ਬੈਠ ਦਾ ਬਈ।
ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰ, ਕਿੰਨਾ ਕੁ ਬਾਜੂ ਬਾਈ?
ਬਾਈ ਯਾਰ ਜਦੋਂ ਲਈ ਆ ਬਾਕੀ ਲੇਵੇ ਤੇ ਨਾੜਾਂ ਵਿਖਾ ਦੇ, ਉਹਦਾ ਛੱਬੀ ਸਤਾਈ ਕਿਲੋ ਦੀ ਗਾਰੰਟੀ ਆਈ ਵੀ ਆ ਤਾਂ।
ਠੀਕ ਆ ਜੀ,
ਪਰ ਹੁਣ ਤਾਂ ਤੇਰੇ ਸਾਹਮਣੇ ਬੱਚਾ ਮਰ ਗਿਆ ਕਿਰਾਂ ਗਾਂ ਦਾ, ਵੀ ਦੋ ਚਾਰ ਦਿਨ ਉਹ ਵੀ ਪਹਿਲਾਂ ਸੂਈ ਵੀ ਆ ਗਾਂ ਇਹ।
ਕੱਚੀ ਸੂਈ ਵੀ ਆ,
ਹਾਂ ਕੱਚੀ, ਉਵੇਂ ਨਹੀਂ ਕੱਚੀ, ਦੋ ਚਾਰ ਦਿਨ ਲੈ ਜਾ
ਉਵੇਂ ਦੋ ਚਾਰ ਦਿਨ ਪਹਿਲਾਂ ਸੂਪੀ, ਬਾਕੀ ਦੁੱਧ ਪੂਰਾ ਕਰ ਜੂਗੀ, ਸੇਵਾ ਗੌਰ ਨਾਲ। ਇੱਕ ਥੋੜ੍ਹਾ ਜਿਹਾ ਬੱਚੇ ਦਾ ਵੀ ਕਰ ਜਾਂਦਾ ਪਸ਼ੂ।
ਵੈੜ ਦਾ ਯਾਰ। ਚਵਾਈ ਚਵਾਈ ਬਾਈ ਇੱਕ ਨੰਬਰ ਲੱਗੀ ਆ ਵੈੜ ਦੀ।
ਲਓ ਜੀ, ਥਣਾਂ ਦੀ ਇੱਕ ਨੰਬਰ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਦਾ ਮੁੱਲ ਬਾਈ? ਥਣਾਂ ਦੀ ਓਕੇ ਆ, ਤੁਸੀਂ ਬੇਫਿਕਰ ਹੋ ਕੇ ਆ ਜਾਓ, ਥਣਾਂ ਦੀਆਂ ਸਾਰੀਆਂ ਹੀ ਓਕੇ ਹੋਣਗੀਆਂ। ਬਾਕੀ ਵੱਡੀ ਵਹਿੜ ਆ, ਬੱਚਾ ਐਕਸਪਾਇਰੀ ਹੋ ਗਿਆ ਬਾਈ ਕਹਿੰਦਾ, ਕਿਤੇ ਸੂਣ ਦੇ ਟਾਈਮ ਮੂੰਹ 'ਚ ਪਾਣੀ ਪੈ ਗਿਆ ਉਹਦੇ।
ਉਰੇ ਆਈ ਮੜਾ ਬਾਈ, ਲੇਵਾ ਵਿਖਾਈ ਵੈੜ ਦਾ, ਨਾੜਾਂ ਸਾਰੀਆਂ
ਲਓ ਜੀ, ਚੈੱਕ ਕਰੋ। ਬਾਕੀ ਆ ਦੁੱਧ ਵਾਲੀ ਬਾਈ ਵੇਂਜ ਚੈੱਕ ਕਰ ਸਕਦੇ ਹੋ, ਗੁੱਟ ਵਰਗੀ ਸਟਰੋਂਗ ਆਉਂਦੀ ਆ, ਹਵਾਨੇ ਤੇ ਵੀ ਬਰੀਕ ਵੇਂਜ ਆ। ਬਾਕੀ ਬਾਈ ਚਵਾਈ ਹੋਈ ਵੀ ਥੋੜੀ ਜਿਹੀ।
ਇੱਕ ਨੰਬਰ ਆ ਵੀਰੇ, ਇੱਕ ਨੰਬਰ ਚਵਾਈ।
ਠੀਕ ਆ ਜੀ, ਇਹਦਾ ਮੁੱਲ ਬਾਈ?
ਬਾਈ ਗਾਂ ਤਾਂ ਯਾਰ ਸੀਗੀ ਬਾਹਠ ਤਰੇਹਠ ਹਜ਼ਾਰ ਦੀ, ਪਰ ਹੁਣ ਬੱਚਾ ਮਰ ਗਿਆ, ਆਪਾਂ ਐ ਬਿਆਲੀ ਹਜ਼ਾਰ ਦੀ ਦੇ ਦਾਂਗੇ ਯਾਰ।
ਹੂੰ ਠੀਕ ਹੈ ਜੀ। ਗਾਂ ਤਾਂ ਚਲੋ ਮਹਿੰਗੀ ਸੀਗੀ, ਬੱਚਾ ਐਕਸਪਾਇਰੀ ਹੋਣ ਕਰਕੇ ਬਾਈ ਕਹਿੰਦਾ ਬਿਆਲੀ ਹਜ਼ਾਰ ਦੀ ਦੇ ਦਾਂਗੇ। ਦੁੱਧ ਪੀਣ ਵਾਲੇ ਵੀਰ ਨੂੰ ਮਾੜੀ ਵੀ ਨਹੀਂ। ਬਾਕੀ ਇਹਨਾਂ ਨਗੀਨਿਆਂ 'ਚੋਂ ਜੇ ਕੋਈ ਨਗੀਨਾ ਪਸੰਦ ਆਉਂਦਾ ਏ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।